ਜੀ ਜੀ ਨਾ ਬਕਰ ਮੇਰਾ ਨਾਮ ਸੰਦੀਪ ਕੁਮਾਰਾ ਜੀ ਮੈਂ ਬੜੇ ਅਲਿਆ ਦਾ ਰਹਿਣ ਵਾਲਾ ਕੱਲ ਮੈਂ 10 ਵਜੇ ਜੱਗੀ ਸਵੀਟ ਤੋਂ ਆਈਸਕ੍ਰੀਮ ਪਰਚੇਸ ਕਰਨ ਗਿਆ ਸੀ ਆਪਣੇ ਵਾਈਫ ਦੇ ਨਾਲ ਮੈਂ ਸ਼ੋਰੂਮ ਦੇ ਬਾਹਰ ਖੜਾ ਸੀ ਜੱਗੀ ਸਵੀਟ ਦੇ ਦਾਲਤ ਬਾਜ਼ਾਰ ਦੇ ਤਾਂ ਮੇਰੀ ਵਾਈਫ ਨੇ ਆਈਸਕ੍ਰੀਮ ਪਰਚੇਸ ਕੀਤੀ ਸੀ ਕਾਊਂਟਰ ਤੋਂ 170 ਰੁਪਏ ਦੀ ਉਸ ਤੋਂ ਬਾਅਦ ਮੈਂ ਲੈ ਕੇ ਆਪਣੇ ਘਰੇ ਆਇਆ ਜਦੋਂ ਮੇਰਾ ਬੇਟਾ ਉਸ ਨੂੰ ਓਪਨ ਕਰਨ ਲੱਗਾ ਤਾਂ ਉਸ ਨੇ ਕਿਹਾ ਪਾਪਾ ਇਹਦੇ ਵਿੱਚ ਕੁਝ ਹੈ ਦੇਖੋ ਮੈਂ ਨਾਲ ਦੀ ਨਾਲ ਡੱਬਾ ਘੁਮਾ ਕੇ ਦੇਖਿਆ ਤਾਂ ਉਹਦੇ ਵਿੱਚ ਇੱਕ ਬਾਦ ਸੀਗਾ ਤੇ ਨਾਲ ਦੇ 10 ਮਿੰਟ ਬਾਅਦ ਉੱਥੇ ਵਾਪਸ ਕਰਨਗੇ ਅੱਜ ਕਿਸੇ ਵੀ ਟਾਲਾਂ ਦੇ ਜਦੋਂ ਮੈਂ ਕਾਊਂਟਰ ਤੇ ਗਿਆ ਤਾਂ ਉਹਨਾਂ ਨੇ ਡੱਬਾ ਲੈ ਕੇ ਪਿੱਛੇ ਆਪਣੇ ਕਾਊਂਟਰ ਦੇ نیچے ਰੱਖਣ ਲੱਗੇ ਸੀਗੇ ਪਰ ਮੈਂ ਉਹਨਾਂ ਦਾ ਡੱਬਾ ਵਾਪਸ ਲੈ ਲਿਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਓਨਰ ਆ ਗਏ ਸਰਦਾਰ ਜੀ ਉਹਨਾਂ ਨੂੰ ਮੈਂ ਗੱਲਬਾਤ ਕੀਤੀ ਕਿ ਭਾਈ ਦੇਖੋ ਇਹਦੇ ਵਿੱਚ ਕੀ ਚੀਜ਼ ਹੈ ਇਹ ਬਾਲਾ ਸ਼ਾਇਦੀ ਦੇ ਅੰਦਰ ਤਾਂ ਉਹਨਾਂ ਨੇ ਕਿੰਨੂੰ ਕੋਈ ਇੰਨਾ ਵਧੀਆ ਰਿਸਪੌਂਸ ਨਹੀਂ ਦਿੱਤਾ ਉਹ ਕਹਿੰਦੇ ਡੱਬੇ ਦੀ ਜਗ੍ਹਾ ਤੁਸੀਂ ਡੱਬਾ ਚੇਂਜ ਕਰ ਲਓ ਜਾਂ ਕੁਝ ਹੋਰ ਆਈਟਮ ਲੈ ਲੇ 170 ਵੀ ਹੋਰ ਆਈਟਮ ਲੈ ਲਓ ਪਰ ਪੈਸੇ ਉਹਨਾਂ ਵਾਪਸ ਕਰਨ ਦੀ ਕੋਈ ਗੱਲ ਨਹੀਂ ਕੀਤੀ ਵੀ ਤੁਸੀਂ ਪੈ ਤਾਂ ਕਿਵੇਂ ਦੀ ਕਾਰਵਾਈ ਚਾਹੁੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਸਰ ਕਾਰਵਾਈ ਦਾ ਹੀ ਚਾਹੁੰਦਾ ਭਾਈ ਇਹਨਾਂ ਤੇ ਜਿਵੇਂ ਇਹ ਆਟਮਾ ਬਣਾ ਰਹੇ ਆ ਕਿਉਂਕਿ ਆਪਾਂ ਫ੍ਰੀ ਦਾ ਲਈ ਨਹੀਂ ਦੇ ਆਪਾਂ ਨੇ ਪੈਸੇ ਲਾ ਕੇ ਚੀਜ਼ ਖਰੀਦੀ ਹੈ ਵਿਦ ਜੀਐਸਟੀ ਦਿੱਤਾ ਉਹਨਾਂ ਨੂੰ ਪਹਿਲੀ ਗੱਲ ਤਾਂ ਉਹ ਚੀਜ਼ ਜਦੋਂ ਬਣਾ ਰਹੇ ਆ ਚੰਗੀ ਤਰ੍ਹਾਂ ਉਹਦੇ ਮਾਸਕ ਲੱਗੇ ਹੋਣਾ ਚੀਜ਼ ਦਾ ਕੈਪ ਵੀ ਹੋਣਾ ਚਾਹੀਦਾ ਸਿਰ ਤੇ ਗਲਵਜ਼ ਵੀ ਹੋਣੇ ਚੀਜ਼ ਦੇ ਆ ਉਸ ਤੋਂ ਬਾਅਦ ਚੀਜ਼ ਉਹਨਾਂ ਨੂੰ ਚੈੱਕ ਕਰਨੀ ਜੀਦੇ ਭਾਈ ਕੋਈ ਦਿੱਕਤ ਨਹੀਂ ਹੈ ਅੰਦਰ ਜਿਵੇਂ ਤੁਹਾਨੂੰ ਪਤਾ ਲੱਗਦਾ ਪਹਿਲਾਂ ਵੀ 3-4 ਮਾਮਲੇ ਹੋ ਚੁੱਕੇ ਇੱਕ ਕੇਕ ਵਾਲਾ ਹੋ ਗਿਆ ਇੱਕ ਚਾਕਲੇਟ ਵਾਲਾ ਹੋ ਗਿਆ ਪਿੱਛੇ ਨਾਦਰਾਂ ਚੋਂ ਕੁਲ ਢਾਬਾ ਸੀਗਾ ਉਹਨਾਂ ਦੇ ਕੋਕਰਕ ਵੀ ਨਿਕਲਿਆ ਸੀਗਾ ਹੁਣ ਚੌਥਾ ਮਾਮਲਾ ਇਹ ਆ ਗਿਆ ਸਰਕਾਰ ਇਹਨਾਂ ਉੱਪਰ ਨਿਕελ ਕਿਉਂ ਨਹੀਂ ਕਸਰੀ ਆਪਣੀ ਜਾਂ ਕੋਈ ਉਹ ਸੈਂਪਲ ਨਹੀਂ ਚੈੱਕ ਕਰਦੀ ਇਹਨਾਂ ਦੇ ਟਾਈਮ ਟੂ ਟਾਈਮ ਸੀ ਇਹ ਫੂਡ ਸਪਲਾਈ ਨੂੰ ਆਪਣਾ ਧਿਆਨ ਦੇਣਾ ਚਾਹੀਦਾ ਮੜਾ ਜਾ ਵੀ ਅੱਗੇ ਨੂੰ ਕੋਈ ਐਸੀ ਇੱਕ ਦਿੱਕਤ ਨਾ ਵੀ 24 ਸਵੇਰੇ ਬੇਟਾ ਖਾ ਲੰਦਾ ਤਾਂ ਉਸ ਨੂੰ ਕੁਝ ਵੀ ਹੋ ਸਕਦਾ ਸੀਗਾ ਉਹਦਾ ਕੌਣ ਜ਼ਿੰਮੇਵਾਰ ਸੀ ਇਹਦਾ ਬਿੱਲ ਵੀ ਲੈ ਸੀਗੇ ਤੁਸੀਂ ਮੈਂ ਭਾਜੀ ਬਿੱਲ ਦਿੱਤਾ ਆਪਣੇ ਕੋਲ ਇੱਕ ਬਿੱਲ ਵੀ ਹੈਗਾ ਦੇਖੋ 70 ਬੇ ਦਾ ਵਿਦ GST ਹੈ ਜਿਵੇਂ ਜ ਸੇਤ ਨਾਲ ਪਈ ਖਿਲਵਾੜ ਹੋ ਰਹੀ ਹੈ ਲੋਕਾਂ ਨਾਲ ਸੇਤਾਂ ਨਹੀਂ ਖਿਲਵਾੜ ਹੋ ਰਿਹਾ ਕੀ ਕਹਿਣਾ ਚਾਹੁੰਦੇ ਹੋ ਕਿਵੇਂ ਦੀ ਕਾਰਵਾਈ ਹੋ ਰਹੀ ਹੈ ਕਾਰਵਾਈ ਸਰ ਜਿਹੜੇ ਇਹਦੇ ਨਾਲ ডিপਾਰਟਮੈਂਟ ਜੁੜੇ ਹੋਏ ਹਨ ਜਿਹੜੇ ਇਹਨੂੰ ਲਾਇਸੈਂਸ ਦਿੰਦੇ ਆ ਉਹ ਟਾਈਮ ਟੂ ਟਾਈਮ ਆਪਣੀ ਟਾਈਮ ਟੂ ਟਾਈਮ ਆਪਣਾ ਸਾਰਾ ਚੈਕਿੰਗ ਕਰਦੇ ਰਹਿੰਦੇ ਹਨ ਇਹਨਾਂ ਦੀ ਜੋ ਕੁਝ ਵੀ ਬਣਾ ਰਹੇ ਆ ਇਹ ਵੀ ਪ੍ਰੋਪਰ ਐਡਰੈਸ ਵਗੈਰਾ ਪਾਈ ਵੀ ਹੈ ਨਹੀਂ ਪਾਈ ਵੀ ਪਿੱਛੇ ਕਿਚਨਸ ਆਮ ਬੰਦਾ ਨਹੀਂ ਜਾ ਸਕਦਾ ਸਿਰਫ ਫੂਡ ਸਪਲਾਈ ਜਿਹਨਾਂ ਲਾਇਸੈਂਸ ਦਿੱਤੇ ਆ ਉਹੀ ਅੰਦਰ ਜਾ ਸਕਦੇ ਆ ਜਾਂ ਜਿਹੜਾ ਓਨਰ ਆ ਉਹ ਜਾ ਕੇ ਆਪਣੀ ਚੈਕਿੰਗ ਕਰਾ ਸਕਦਾ ਸੱਤੇ ਵਾਰ ਦੇ ਦਿਨ ਆ ਰਹੇ ਆ ਉਹ ਰਖੜੀ ਆ ਰਹੀ ਆ ਸਿਰ ਤੁਹਾਡੇ ਵੱਲੋਂ ਕਿੱਦਾਂ ਦੀ ਚੈਕਿੰਗ ਚੱਲਦੀ ਹੈ ਦੁਕਾਨਾਂ ਦੀ ਦੁਕਾਨਾਂ ਦੀ ਆ ਲਾਲ ਜੇ ਕਿਸੇ ਵੀ ਦੁਕਾਨਾਂ ਦੀ ਕਿੱਦਾਂ ਚੱਲਦੀ ਹੈ ਜਿਹੜੀ ਚੈਕਿੰਗ ਹੈਗੀ ਰੈਂਡਮਲੀ ਚੱਕੀਆਂ ਅਸੀਂ ਕਰਦੇ ਹੀ ਰਹਨੇ ਆ ਪਰੰਤੂ ਜਦੋਂ ਉਧਾਰ ਦੇ ਮਠਾਈ ਦਾ ਸੀਜ਼ਨ ਆ ਜਾਂਦਾ ਹੈ ਉਦੋਂ ਅਸੀਂ ਐਕਸਟੈਂਸਿਵ ਵੀ ਕਰਨ ਲੱਗ ਜਾਂਦੇ ਆ। ਲੇਕਿਨ ਅਕਸਰ ਦੇਖਿਆ ਜਾਂਦਾ ਹੈ ਕਿ ਸੋਸ਼ਲ ਮੀਡੀਆ ਤੇ ਨਾ ਬਹੁਤ ਇਦਾਂ ਦੀਆਂ ਵੀਡੀਓ ਮਾਇਲ ਨਾ ਹੋ ਰਹੀਆਂ ਚ ਯਾ ਲਾਲੋ ਜਾਂ ਚਾਕਲੇਟਸ ਨਾਲ ਲਾ ਲੋ ਜਾਂ ਕੇਕ ਨਾਲ ਲਾ ਲੋ ਕੁਝ ਵੀ ਹੈ। ਇਹਦਾ ਵਾਇਰਲ ਹੁੰਦੀ ਹੈ ਕਿ ਕਾਰਗੁਜ਼ਾਰੀ ਦੇ ਉੱਤੇ ਜਿੱਦਾਂ ਤੁਸੀਂ ਕਹ ਰਹੇ ਹੋ ਤੁਸੀਂ ਕਰਦੇ ਨੇ ਕਿ ਕਈ ਨਾ ਕਈ ਸਵਾਲ ਖੜੇ ਹੁੰਦੇ ਆ ਜੀ ਕਾਰਗੁਜ਼ਾਰੀ ਦੇ। ਦੇਖੋ ਜਿਹੜੀ ਕਾਰਜਕਾਰੀ ਦੀ ਹੈ ਜਿਹੜੇ ਸਾਡੀ ਡਿਊਟੀ ਹੈ ਅਸੀਂ ਸਿੰਪਲ ਕਲੈਕਟ ਕਰਦੇ ਆ ਲੈਬ 'ਚ ਭੇਜਦੇ ਆ। ਜੇ ਲੈਬ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਉਦੇ ਮੁਤਾਬਕ ਹੀ ਸਾਡੇ ਦਫ਼ਤਰ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਨਾ ਕਿ ਸੋਸ਼ਲ ਮੀਡੀਆ ਦੇ ਰਿਪੋਰਟਾਂ ਦਾ ਇਤਨਾ ਜੱਗੀ ਸਵੀਟ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਪਰਸ਼ੂ ਦੀ ਜਿਹਦੇ ਜਿਹ ਬੰਦਾ ਆਈਸਕ੍ਰੀਮ ਲੈ ਕੇ ਗਿਆ ਸੀ ਉਹਦੇ ਬਾਹਰ ਨਿਕਲਿਆ ਉਹ ਆਈਸਕ੍ਰੀਮ ਉਦਾਂ ਦੇ ਉਦਾਂ ਬੰਦੇ ਆ ਤੁਹਾਡੇ ਕੋਲੋਂ ਕਿਤਾ ਨਹੀਂ ਸਾਡੇ ਕੋਲੇ ਹਜੇ ਉਹ ਵੀਡੀਓ ਨਹੀਂ ਆਈ ਬੈਠਾ ਲੋ ਜੇ ਉਹ ਨਹੀਂ ਕਮਰੇ ਅੱਦੇ ਕਿਵੇਂ ਕਰਦੀ ਜਿਹੜੀ ਕੰਪਲੇਂਟ ਆਊਗੀ ਜੀ ਜਿਹੜੀ ਕੰਪਲੇਂਟ ਹੈ ਜੀ ਲਿਟਰ ਆਊਗੀ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਆਊਗੀ ਉਹਦੇ ਮੁਤਾਬਕ ਅਕੋਰਡਿੰਗ ਟੂ ਡਿਊਟੀ ਕਰੀਏਗਾ ਤਾਂ ਲੋਕਾਂ ਨੂੰ ਕਿੱਦਾਂ ਦੀ ਅਪੀਲ ਕਰਦੇ ਹੋ ਕਿ ਜਿੱਦਾਂ ਉਹ ਤਿਵਾਰੇ ਦਿਨਿਆਂ ਜਿੱਦਾਂ ਲਾ ਲੋ ਮਿਲਾਵਟ ਕੋਰੀ ਕਰਦੇ ਲੋਕ ਇਹਨਾਂ ਨੂੰ ਕਿੱਦਾਂ ਦੀ ਤੁਸੀਂ ਚੇ ਦਬਣੀ ਆ ਕਿੱਦਾਂ ਦਾ ਮੈਸੇਜ ਦੇਣਾ ਹੈ ਅਸਲ ਤੇ ਲੋਕਾਂ ਨੂੰ ਇਹ ਕਹਾਂਗੇ ਵੀ ਤੁਸੀਂ ਮਲਾਵਟ ਕੋਰੀ ਆਪ ਦੇਖ ਕੇ ਜੱਜ ਕਰਕੇ ਤੁਸੀਂ ਜਿੱਥੇ ਕੋਈ ਸ਼ੱਕ ਪੈਂਦਾ ਤੁਸੀਂ ਉਹਨਾਂ ਨੂੰ ਜਿਵੇਂ ਕਹਿੰਦੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਓ ਤੇ ਤੁਸੀਂ ਆਨਲਾਈਨ ਸਾਡ ਉਹਨਾਂ ਦੀ ਕੰਪਲੇਂਟ ਵੀ ਪਾ ਸਕਦੇ ਹੋ ਜਿਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਪਰੰਤੂ ਆਪਾਂ ਆਪਣਾ ਧਿਆਨ ਆਪਣਾ ਖੁਦ ਵੀ ਰੱਖਣ ਦਾ ਫਰਜ਼ ਬੰਦਾ ਹੈ